ਸ਼ਰਾਬ ਛੱਡਣਾ ਚਾਹੁੰਦੇ ਹੋ ਪਰ ਛੱਡੀ ਨਹੀਂ ਜਾ ਰਹੀ, ਤਾਂ ਆਓ ਆਪਾਂ ਜਾਣੀਏ ਕਿ ਅਸੀਂ ਸ਼ਰਾਬ ਕਿਉਂ ਨਹੀਂ ਛੱਡ ਪਾ ਰਹੇ। ਕਿਉਂਕਿ ਹੁਣ ਡਾਕਟਰ ਨੇ ਵੀ ਮਨਾ ਕਰਤਾ ਕਿ ਤੁਹਾਡਾ ਲੀਵਰ ਸ਼ਰਾਬ ਨੂੰ ਨਹੀਂ ਡਾਈਜੈਸਟ ਕਰ ਰਿਹਾ, ਹੁਣ ਤਾਂ ਛੱਡਣੀ ਹੀ ਪੈਣੀ ਹੈ। ਬਟ ਫਿਰ ਵੀ ਕਿਤੇ ਨਾ ਕਿਤੇ ਅਸੀਂ ਮਜਬੂਰ ਹਾਂ ਕਿ ਨਹੀਂ ਛੱਡੀ ਜਾ ਰਹੀ। ਤਾਂ ਆਓ ਜਾਣੀਏ ਕੀ ਕਾਰਨ। ਸਭ ਤੋਂ ਪਹਿਲਾ ਕਾਰਨ ਜਿਸ ਤੇ ਅਸੀਂ ਕੰਮ ਕਰਨਾ ਕਿ ਸਾਡੇ ਸ਼ਰਾਬ ਪੀਣ ਦਾ ਕਾਰਨ ਕੀ ਹੈ, ਅਸੀਂ ਕਿਉਂ ਸ਼ਰਾਬ ਪੀ ਰਹੇ ਹਾਂ। ਸਭ ਤੋਂ ਪਹਿਲੀ ਚੀਜ਼ ਅਸੀਂ ਬੈਠ ਕੇ ਇਹ ਹੀ ਸੋਚ ਰਹੇ ਹਾਂ ਕਿ ਮੈਨੂੰ ਕੋਈ ਪ੍ਰੋਬਲਮ ਹੈ, ਮੈਨੂੰ ਕੋਈ ਮਾਨਸਿਕ ਦਿੱਕਤ ਹੈ, ਕੋਈ ਪਰੇਸ਼ਾਨੀ ਆ, ਜਾਂ ਮੈਂ ਆਪਣੇ ਦੋਸਤਾਂ ਮਿੱਤਰਾਂ ਵਿੱਚ ਬੈਠ ਕੇ ਉਹਨਾਂ ਨੂੰ ਨਾ ਨਹੀਂ ਕਹਿ ਪਾ ਰਿਹਾ, ਇਸ ਕਰਕੇ ਮੈਂ ਸ਼ਰਾਬ ਪੀ ਰਿਹਾ। ਦੂਸਰਾ ਕਾਰਨ ਜਿਹੜਾ ਕਿ ਜ਼ਿਆਦਾਤਰ ਲੋਕ ਸ਼ਰਾਬ ਨਹੀਂ ਛੱਡ ਪਾਉਂਦੇ, ਉਹ ਹੈ ਮਾਨਸਿਕ ਲੱਛਣ, ਕਿਉਂਕਿ ਉਹਨਾਂ ਨੂੰ ਲੱਗਦਾ ਇੱਕ ਡਰ ਹੈ ਕਿ ਮੈਂ ਸ਼ਰਾਬ ਛੱਡ ਹੀ ਨਹੀਂ ਸਕਦਾ, ਜੇ ਮੈਂ ਸ਼ਰਾਬ ਛੱਡਤੀ ਤਾਂ ਪਤਾ ਨਹੀਂ ਕੀ ਹੋਊਗਾ। ਅਗਰ ਉਹ ਕੁਛ ਟਾਈਮ ਵੀ ਸ਼ਰਾਬ ਨੂੰ ਛੱਡਦੇ ਵੀ ਹੈ ਤਾਂ ਉਹਨਾਂ ਨੂੰ ਮਾਨਸਿਕ ਸਿੰਪਟਮ ਆਉਣ ਲੱਗ ਜਾਂਦੇ ਆ, ਜਿਵੇਂ ਡਰ ਲੱਗਣਾ, ਜੀਅ ਨਾ ਲੱਗਣਾ, ਭੁੱਖ ਨਾ ਲੱਗਣੀ, ਔਰ ਖਾਸ ਕਰ ਜਿਹੜੀ ਸਭ ਤੋਂ ਵੱਡੀ ਚੀਜ਼ ਹੈ ਉਹ ਹੈ ਨੀਂਦ ਨਾ ਆਉਣਾ। ਨੀਂਦ ਨਾ ਆਉਣ ਕਾਰਨ ਬਹੁਤ ਸਾਰੇ ਲੋਕ ਸ਼ਰਾਬ ਨਹੀਂ ਛੱਡਦੇ ਕਿ ਅਗਰ ਉਹ ਸ਼ਰਾਬ ਪੀ ਲੈਂਦੇ ਤਾਂ ਨੀਂਦ ਵਧੀਆ ਆ ਜਾਂਦੀ ਹੈ। ਅਗਰ ਸ਼ਰਾਬ ਛੱਡਦੇ ਆ ਤਾਂ ਕਈ ਵਾਰ ਨੀਂਦ ਨਹੀਂ ਆਉਂਦੀ ਜਾਂ ਨੀਂਦ ਬਹੁਤ ਜ਼ਿਆਦਾ ਟੁੱਟਦੀ ਆ, ਭੁੱਖ ਨਹੀਂ ਲੱਗਦੀ, ਚਿੜਚਿੜਾਪਨ ਰਹਿੰਦਾ। ਉਹ ਇਹਨਾਂ ਸਾਰੇ ਕਾਰਨਾਂ ਤੋਂ ਡਰ ਕੇ ਫਿਰ ਸ਼ਰਾਬ ਪੀਣ ਲੱਗ ਪੈਂਦੇ। ਇਸ ਤੋਂ ਬਾਅਦ ਸਾਡੇ ਕੋਲ ਕਾਰਨ ਹੈ ਸਰੀਰਕ ਲੱਛਣ। ਜਦੋਂ ਕੋਈ ਵੀ ਬੰਦਾ ਸ਼ਰਾਬ ਛੱਡਣ ਦੀ ਕੋਸ਼ਿਸ਼ ਕਰਦਾ ਤਾਂ ਉਹਨਾਂ ਨੂੰ ਕੁਝ ਦਿਨ ਸਰੀਰਕ ਲੱਛਣ, ਜਿਹਨੂੰ ਆਪਾਂ ਕਹਿੰਦੇ ਹਾਂ ਵਿਡਰਾਲ ਸਿੰਪਟਮਸ ਆਉਂਦੇ ਆ, ਜਿਵੇਂ ਸਰੀਰ ਦਾ ਟੁੱਟਣ ਲੱਗ ਜਾਣਾ, ਸਰੀਰ 'ਚ ਕਮਜ਼ੋਰੀ ਫੀਲ ਹੋਣਾ, ਕੰਮ ਕਰਨ ਨੂੰ ਜੀਅ ਨਾ ਕਰਨਾ, ਜ਼ੁਕਾਮ ਫੀਲ ਹੋ ਜਾਣਾ, ਅੱਖਾਂ 'ਚੋਂ ਪਾਣੀ ਆਉਣਾ, ਭੁੱਖ ਨਾ ਲੱਗਣਾ। ਜਦੋਂ ਇਹ ਸਾਰੀ ਤਕਲੀਫ ਆਉਂਦੀ ਹੈ ਇੱਕ ਇਨਸਾਨ ਨੂੰ ਤਾਂ ਉਸਦਾ ਮਨ ਫਿਰ ਡਰ ਜਾਂਦਾ ਔਰ ਫਿਰ ਉਹ ਕਹਿੰਦਾ ਕਿ ਨਹੀਂ ਨਹੀਂ, ਫਿਰ ਸ਼ਰਾਬ ਪੀਣ ਲੱਗ ਜਾਂਦੇ, ਕਿਉਂਕਿ ਜਿਹੜਾ ਸਾਡਾ ਮਨ ਹੈ ਉਹਨੂੰ ਆਲਵੇਜ਼ ਪਲੈਜਰਸ ਚਾਹੀਦੇ ਆ, ਉਹਨੂੰ ਅਨਕੰਫਰਟੇਬਲ ਰਹਿਣਾ, ਉਸਨੂੰ ਦੁਖੀ ਰਹਿਣਾ ਪਸੰਦ ਹੀ ਨਹੀਂ। ਤਾਂ ਇਨਸਾਨ ਆਪਣੇ ਮਾਇੰਡ ਨੂੰ ਨਾ ਸਮਝ ਕੇ ਇਹਨਾਂ ਲੱਛਣਾਂ ਤੋਂ ਡਰ ਕੇ ਫਿਰ ਫਿਰ ਸ਼ਰਾਬ ਪੀਣ ਲੱਗ ਜਾਂਦਾ, ਚਾਹੇ ਉਸਨੂੰ ਡਾਕਟਰ ਨੇ ਕਿੰਨਾ ਵੀ ਮਨਾ ਕੀਤਾ ਹੋਵੇ ਕਿ ਸ਼ਰਾਬ ਪੀਣੀ ਹੁਣ ਬਿਲਕੁਲ ਜ਼ਹਿਰ ਦੇ ਬਰਾਬਰ ਹੈ, ਅਗਰ ਸ਼ਰਾਬ ਪੀਤੀ ਤਾਂ ਹੁਣ ਤੁਸੀਂ ਠੀਕ ਨਹੀਂ ਹੋਵੋਗੇ। ਤਾਂ ਆਪਾਂ ਇਹਨਾਂ ਦੋਨਾਂ ਕਾਰਨਾਂ ਨੂੰ ਸਮਝ ਕੇ ਤੇ ਇਹਦੇ ਤੇ ਕੰਮ ਕਰਕੇ, ਜਿਹਦੇ ਵਿੱਚ ਸਰੀਰਕ ਲੱਛਣਾਂ ਤੇ ਕੰਮ ਸਾਡੇ ਡਾਕਟਰ, ਮੈਡੀਕਲ ਐਕਸਪਰਟ ਕਰਦੇ ਆ, ਡਾਕਟਰਸ ਕਰਦੇ ਆ, ਮੈਡੀਸਨ ਦਿੰਦੇ ਆ, ਜਿਹਦੇ ਕਾਰਨ ਸਾਨੂੰ ਜਿੰਨਾ ਵੀ ਸਰੀਰ ਟੁੱਟਦਾ ਜਾਂ ਸਰੀਰਕ ਜੋ ਵੀ ਲੱਛਣ ਆਉਂਦੇ ਆ ਉਹ ਠੀਕ ਹੋ ਜਾਂਦੇ ਆ। ਦੂਸਰੀ ਗੱਲ ਆ ਜਾਂਦੀ ਹੈ ਸਾਡੀ ਮਾਈਂਡ ਦੀ, ਕਿ ਅਸੀਂ ਮਾਨਸਿਕ ਤੌਰ ਤੇ ਵੀਕ ਫੀਲ ਕਰਦੇ ਆ ਕਿ ਅਸੀਂ ਸ਼ਰਾਬ ਛੱਡ ਹੀ ਨਹੀਂ ਸਕਦੇ, ਅਸੀਂ ਕਿਸੇ ਨੂੰ ਨਾ ਕਹਿ ਹੀ ਨਹੀਂ ਸਕਦੇ, ਸਾਡੇ 'ਚ ਹਿੰਮਤ ਹੀ ਨਹੀਂ ਪੈਂਦੀ। ਤੇ ਉਹਦੇ ਲਈ ਆਪਾਂ ਕਰਦੇ ਹਾਂ ਕਾਉਂਸਲਿੰਗ ਸੈਸ਼ਨਸ, ਜਿੱਥੇ ਕਿ ਸਾਡੇ ਕਾਉਂਸਲਰਸ, ਹਸਪੀਟਲ ਵਿੱਚ ਕਾਉਂਸਲਰਸ ਉਹਦੀ 1 ਘੰਟਾ ਕਾਉਂਸਲਿੰਗ ਕਰਕੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਸਮਝ ਕੇ ਇਸ ਨੂੰ ਕੰਟਰੋਲ ਕਰਕੇ ਸ਼ਰਾਬ ਛੱਡੀ ਜਾ ਸਕਦੀ ਹੈ।